ਚੱਲ ਮੁੱਕਦੀ ਗੱਲ ਇਹ ਆ ਵੀ ਤੂੰ ਹਾਂ 'ਚ ਹਾਂ ਨਹੀਂ ਮਿਲਾਉਣੀ।
ਨਹੀਂ, ਮੈਂ ਤਾਂ ਕੋਈ ਗੱਲ ਨਹੀਂ ਕਰਦੀ, ਤੁਸੀਂ ਪਹਿਲਾਂ ਵੀ ਕਿਹਾ ਸੀ ਤੇ ਮੈਂ ਕਹਿਤਾ ਸੀ ਵੀ ਨਹੀਂ ਮੰਮੀ ਜੀ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ।
ਆਹੋ। ਉਹ ਫੇਰ ਮੇਰੇ ਵੱਲ ਆਇਆ ਸੀ ਟੈਨਸ਼ਨ 'ਚ, ਅਹੇ ਉਹ ਫੇਰ ਇਦਾਂ ਕਹਿਣ ਡਿਆ ਆਊਂ ਆ ਜਾਊਂ, ਤੇ ਕੋਈ ਗੱਲ ਨੀ, ਮੈਂ ਮੰਮੀ ਨੂੰ ਸਮਝਾ ਦਿੰਦਾ।
ਅੱਛਾ।
ਤੁਹਾਨੂੰ ਵੀ ਪਤਾ ਵੀ ਵਿਆਹ ਤੋਂ ਬਾਅਦ ਖਰਚੇ ਵੱਧ ਜਾਂਦੇ ਆ। ਹੁਣ ਤੇ ਚੱਲ ਡਿਆ ਵਾ ਕਮਾਉਣ।
ਤੇ ਫੇਰ ਖਰਚੇ ਵੱਧ ਜਾਂਦੇ ਆ ਤੇ ਕਮਾਈ ਕਾਹਦੇ ਵਾਸਤੇ ਕਰਨ ਡਏ ਜੇ? ਖਰਚਣ ਵਾਸਤੇ ਡਏ ਜੇ ਨਾ ਕਰਨ।
ਉਹ ਤੁਸੀਂ ਮੇਰੀ ਗੱਲ ਨਹੀਂ ਸਮਝਣ ਦੇ। ਮੰਨ ਲਓ ਜੇ ਵਿਆਹ ਉਹਦਾ ਕਰ ਦਿੰਦੇ ਆ ਤੇ ਮੁੜ ਕੇ ਭਾਵੇਂ ਨਾ ਵੀ ਜਾਏ ਛੇ ਮਹੀਨੇ ਤੇ ਤਾਂ ਵੀ ਕੋਈ ਗੱਲ ਨਹੀਂ।
ਮੈਨੂੰ ਨਾ ਬਹੁਤਾ ਸਬਕ ਸਿਖਾਉਣ ਦੀ ਲੋੜ ਨੀ ਗੀ, ਮੈਨੂੰ ਪਤਾ ਵਾ ਵੀ ਅੱਗੇ ਮੈਂ ਕੀ ਕਰਨਾ ਵਾ। ਰੁਪਿੰਦਰ ਤੇ ਦੱਸ ਪਾਉਂਦੀ ਸੀ ਤੇ ਲਵਲੀ ਆਇਆ ਸੀ ਮੇਰੇ ਵੱਲ।
ਹਾਂ।
ਲਵਲੀ ਕਹਿਣ ਡਿਆ ਵੀ ਉਹ ਮੰਨਣ ਨਹੀਂ ਡਿਆ, ਆਂਦਾ ਵੀ ਮੈਂ ਅਜੇ ਵਿਆਹ ਨਹੀਂ ਕਰਾਉਣਾ। ਤੇ ਮੈਂ ਕਿਹਾ ਵੀ ਜੇ ਉਹਨੇ ਨਹੀਂ ਕਰਾਉਣਾ ਤੇ ਉਹ ਸਾਡੇ ਦੋਵਾਂ ਜੀਆਂ ਨਾਲ ਗੱਲ ਕਰੇ, ਉਹ ਤਾਂ ਸਾਡੇ ਨਾਲ ਕੋਈ ਗੱਲ ਨਹੀਂ ਕਰਦਾ।
ਪਰ ਨਾ ਮੇਰੇ ਮਨ ਦੇ ਵਿੱਚ ਇੱਕ ਡਰ ਜਿਹਾ ਆਈ ਜਾਣ ਡਿਆ ਆ।
ਡਰ ਕਾਹਦਾ ਵਾ ਤੇਰੇ ਮਨ ਵਿੱਚ, ਦੱਸ ਮੈਨੂੰ।
ਡਰ ਮੰਮੀ ਜੀ ਇਹ ਆ ਵੀ ਮੁੜ ਕੇ ਇਹ ਨਾ ਕਿਤੇ ਮੈਨੂੰ ਆਖਣ ਵੀ ਤੂੰ ਐਵੇਂ ਘਰ ਦੇ ਵਿੱਚ ਪ੍ਰਧਾਨਗੀਆਂ ਕਰਦੀ ਫਿਰਦੀ ਆ।
ਮੇਰੀ, ਮੈਂ ਤੇਰੀ ਮਾਂ ਆ, ਤੇਰਾ ਮਾੜਾ ਥੋੜੀ ਸੋਚੂੰਗੀ। ਮੈਂ ਤੇਰੀ ਮਾਸੀ ਨੂੰ ਨਾ ਇਹੋ ਗੱਲ ਪਹਿਲੋਂ ਕਹੀ ਆ ਵੀ ਪਹਿਲੋਂ ਚੰਗੀ ਤਰ੍ਹਾਂ ਪੁੱਛ ਪੜਤਾਲ ਕਰ।